ਬੋਪਰਾ ਸਾਹਿਬ ਚੱਲੇ ਜੇ ਕਿਤੇ?
ਹਾਂਜੀ ਹਾਂਜੀ, ਮੈਂ ਨਾ ਅੱਜ ਥੋੜਾ ਟਾਈਮ ਹੈਗਾ ਸੀ ਆਪਣੇ ਕੋਲ, ਤੇ ਮੈਂ ਇਹਨਾਂ ਦੇ ਸੀਟ ਕਵਰ ਚੇਂਜ ਕਰਾ ਲਈ।
ਠੀਕ ਠੀਕ ਜੀ।
ਹਾਂ, ਤੇ ਉੱਥੇ ਟਾਈਮ ਲੱਗ ਜਾਣਾ ਵੈਸੇ, ਤੇ ਤੇ ਕੋਸ਼ਿਸ਼ ਕਰੂੰਗਾ ਕਿ ਜਦੋਂ ਤੱਕ ਵੀਡੀਓ ਬਣਨੀ ਹੈ, ਭਾਜੀ ਹੋਣਾ ਵੀ ਆਉਣਾ ਤੇਜਿੰਦਰ ਹੋਣਾ ਨੇ, ਉਦੋਂ ਤੱਕ ਮੈਂ ਆ ਜਾਊਂਗਾ। ਉਹ ਕਹਿੰਦੇ ਸੀ ਜਲਦੀ ਲਾਇਓ ਗੱਡੀ, ਤੇ ਮੈਂ ਤਦ ਕਰਕੇ ਮੈਂ ਚਲੋ ਟਾਈਮ ਨਾਲ ਪਹੁੰਚੂਗਾ ਤੇ ਛੇਤੀ ਕੰਮ ਹੋ ਜਾਊਗਾ। ਹੂੰ।
ਚਲੋ ਠੀਕ ਹੈ, ਤੁਹਾਨੂੰ ਭਾਜੀ ਨਾਲ ਫੋਨ ਕਰ ਹੀ ਲੈਣਾ ਆ, ਉਸ ਹਿਸਾਬ ਦੇ ਨਾਲ ਫਿਰ ਟਾਈਮ ਨੂੰ ਮੈਨੇਜ ਕਰ ਲਿਓ।
ਹਾਂ ਹਾਂ, ਚਲੋ ਠੀਕ ਆ ਨਾ, ਮੈਂ ਕੱਢਦਾ ਗੱਡੀ, ਫਿਰ ਤੁਸੀਂ ਸ਼ਟਰ ਕਰ ਦਿਓ।
ਠੀਕ ਹੈ।
ਲਓ ਜੀ, ਸੀਟ ਕਵਰ ਭਾਜੀ ਹੁਣਾਂ ਕਰਤੇ ਤਿਆਰ ਤੇ ਵਧੀਆ ਬਣਾਏ ਆ। ਤੇ ਇਹਨਾਂ ਦੀ ਦੁਕਾਨ ਹੈਗੀ ਆ ਇੱਥੇ ਜੀਨਵਾਲ ਬੱਬਰੀ ਗੁਰਦਾਸਪੁਰ ਦੇ ਲਾਗੇ, ਗੋਬਿੰਦ ਸੀਟ ਮੇਕਰ। ਤੇ ਭਾਜੀ ਹੁਣੀ ਵਧੀਆ ਕੰਮ ਕਰਦੇ ਆ ਇਹ, ਗੱਡੀਆਂ ਮੋਡੀਫਾਈ ਵੀ ਕਰਦੇ ਨੇ, ਟਰੱਕ ਵਗੈਰਾ, ਤੇ ਸੀਟਾਂ ਦਾ ਕੰਮ ਬਹੁਤ ਸੋਹਣਾ ਕਰਦੇ ਆ, ਤੇ ਰੇਟ ਵੀ ਇਹਨਾਂ ਦੇ ਵਾਜਬ ਨੇ। ਇਹਨਾਂ ਨਾਲ ਗੱਲ ਕਰਾਉਣਾ ਮੈਂ ਤੁਹਾਡੀ। ਸਤਿ ਸ਼੍ਰੀ ਭਾਜੀ।
ਹਾਂਜੀ ਭਾਜੀ।
ਆ ਤੁਸੀਂ ਨਾ ਸੀਟਾਂ ਦਾ ਕੰਮ ਤੇ ਬਹੁਤ ਵਧੀਆ ਕੀਤਾ ਵਾ, ਤੇ ਮੈਂ ਤੁਹਾਡੇ ਉਹਦੇ ਬਾਰੇ ਲੋਕਾਂ ਨੂੰ ਜਾਣਕਾਰੀ ਥੋੜੀ ਜਿਹੀ ਦੇਣਾ ਚਾਹੁੰਦਾ ਹਾਂ।
ਹਾਂਜੀ ਭਾਈ ਜੀ। ਠੀਕ ਹੈ ਭਾਈ, ਧੰਨਵਾਦ ਤੁਹਾਡਾ।
ਤੇ ਕਿਹੜਾ ਕਿਹੜਾ ਕੰਮ ਕਰਦੇ ਆ ਤੁਸੀਂ ਨਾਲ?
ਭਾਈ, ਸਾਡੇ ਕੋਲ ਹਰ ਤਰ੍ਹਾਂ ਦੀ ਗੱਡੀਆਂ ਦਾ ਆਪਾਂ ਸੀਟ ਤਿਆਰ ਕਰਦੇ ਹਾਂ, ਠੀਕ ਹੈ।
ਹਾਂਜੀ ਹਾਂਜੀ, ਆ ਜਾਓ ਇੱਥੇ ਨਾਲੇ ਅੰਦਰ ਥੋੜਾ ਜਿਹਾ।
ਤੇ ਜ਼ਿਆਦਾਤਰ ਸਾਡੇ ਕੋਲ ਨਾ ਭਾਰਤ ਬੈਂਜ਼ ਟਿੱਪਰ, ਟਾਟਾ ਟੂਟਾ, ਉਹ ਮੋਡੀਫਾਈ ਤਿਆਰ ਅੰਦਰ ਸਾਰੀ ਗੱਡੀ ਕਰੀ ਦੀ ਆਪਾਂ।
ਹਾਂ, ਅੱਛਾ,
ਹਾਂਜੀ, ਤੇ ਬਾਕੀ ਗੱਡੀਆਂ ਦਾ ਸਾਰਾ ਕੰਮ ਕਰੀਦਾ ਵਾ।
ਠੀਕ ਆ।
ਹਾਂਜੀ
ਤੇ ਇਹ ਜਿਹੜਾ ਲੈਦਰ ਆ, ਤੁਸੀਂ ਕਿੱਦਾਂ ਕਿੱਦਾਂ ਦਾ ਵਰਤ ਰਹੇ, ਲੈਦਰ ਹੀ ਜਾਂ ਕੱਪੜੇ ਦਾ ਵੀ?
ਭਾਈ, ਲੈਦਰ ਸਾਡੇ ਕੋਲ ਵਧੀਆ, ਆਪਾਂ ਨਾ ਰੇਟ ਬਿਲਕੁਲ ਜੈਨੂਅਨ ਰੱਖਿਆ ਵਾ ਤੇ ਕੱਪੜਾ ਵੀ ਵਧੀਆ ਕੁਆਲਿਟੀ ਦਾ ਤੁਹਾਨੂੰ ਦਈਦਾ।
ਹਾਂਜੀ। ਹਾਂਜੀ ਹਾਂਜੀ
ਆਹ ਦੇਖੋ, ਤੁਹਾਨੂੰ ਮੈਂ ਸੈਂਪਲ ਵਿਖਾਉਣਾ ਵਾ।
ਹਾਂਜੀ।
ਆਹ ਵੇਖੋ ਤੁਸੀਂ, ਤੁਹਾਨੂੰ ਕੱਪੜਾ ਵਿਖਾਇਆ, ਇਹ ਕੱਪੜਾ ਚੈੱਕ ਕਰੋ ਤੁਸੀਂ, ਕੱਪੜੇ ਦੀ ਕੁਆਲਿਟੀ।
ਹਾਂ ਹਾਂ, ਨਹੀਂ ਇਹ ਵੇਖਿਆ, ਇਹ ਤਾਂ ਵਧੀਆ ਸੀਗਾ ਜਿਹੜਾ ਤੁਸੀਂ ਲਾਇਆ।
ਹਾਂ, ਵੇਖੋ ਸਟਾਫ ਵਾ ਇਹਦਾ ਵਧੀਆ।
ਹਾਂ, ਸੋਹਣਾ ਵਾ, ਕਲਰ ਵੀ ਵਧੀਆ ਲਾਇਆ ਤੁਸੀਂ।
ਹਾਂਜੀ ਹਾਂਜੀ, ਕੱਪੜੇ ਵੱਲੋਂ ਨਹੀਂ ਕੋਈ ਲਾਮਾ ਹੋਏਗਾ ਭਾਈ।
ਤੇ ਹਾਂਜੀ, ਬਾਕੀ ਟਰੈਕਟਰਾਂ ਦਾ ਤੇ ਛਤੜੀਆਂ ਦਾ ਨਾਲ ਸੀਟ ਕਵਰ ਹਨਾ, ਤੇ ਗੱਡੀਆਂ ਦਾ।
ਹਾਂਜੀ ਭਾਈ, ਛਤਰੀ ਛਤਰੀ ਟਰੈਕਟਰ। ਹਾਂਜੀ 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 ਭਾਜੀ, ਸਾਰਾ ਹੀ ਕੰਮ ਕਰੀਦਾ।
ਠੀਕ ਆ।
ਨਹੀਂ, ਵਧੀਆ ਕੰਮ ਵੀ ਤੁਹਾਡਾ ਵਧੀਆ ਲੱਗਿਆ।
ਹਾਂਜੀ, ਕਿੱਦਾਂ ਲੱਗਾ ਭਾਈ ਤੁਹਾਨੂੰ ਕੰਮ?
ਤੇ ਨਹੀਂ, ਬਹੁਤ ਸੋਹਣਾ ਕੀਤਾ ਕੰਮ ਤੁਸੀਂ ਤੇ ਪੂਰੀ ਰੀਝ ਨਾਲ ਕੀਤਾ, ਮਿਹਨਤ ਵੀ ਕੀਤੀ ਹੈ ਤੁਸੀਂ।
ਗੱਡੀ ਲਿਆਂਦੀ ਹੈ। ਠੀਕ। Thank you Bhai, thank you.
ਠੀਕ ਹੈ ਜੀ, ਤੇ ਹੋਰ ਵੀ ਆਪਣੇ ਵੀਰਾਂ ਨੂੰ ਦੱਸਾਂਗੇ।
ਬਾਕੀ ਆ ਨਾਲ ਵਰਕਰ ਆਪਣੇ ਹੈਗੇ ਨਾਲ ਬੜਾ ਜ਼ੋਰ ਦੇ ਆਉਂਦੇ ਆ ਕੰਮ।
ਨਹੀਂ, ਇਹ ਵੀ ਬੜੇ ਮਿਹਨਤੀ ਨੇ ਮੁੰਡੇ ਤੇ ਵਧੀਆ ਕੰਮ ਕਰਨ ਦੇ ਆ।
ਹਾਂਜੀ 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 ਹਾਂਜੀ
ਤੇ ਚਲੋ ਦੋ ਦਿਨ ਲੱਗ ਗਏ ਤੁਹਾਨੂੰ ਵੀ ਮਿਹਨਤ ਕਰਦੇ ਆ।
ਹਾਂਜੀ ਭਾਈ, ਉਹ ਐਕਚੁਅਲੀ ਤੇ ਕੱਲ ਕੰਮ ਥੋੜਾ ਜ਼ਿਆਦਾ ਸੀ ਨਾ, ਤੇ ਤਾਂ ਕਰਕੇ ਥੋੜਾ ਲੇਟ ਹੋ ਗਿਆ, ਨਹੀਂ ਤੇ ਇੱਕ ਦਿਨ ਦਾ ਆਪਾਂ ਸਾਡਾ ਕੰਮ ਹੁੰਦਾ ਵਾ, ਕਰ ਦਈਦਾ ਵਾ।
ਹਾਂਜੀ ਹਾਂਜੀ। ਹਾਂ ਹਾਂ, ਠੀਕ ਹੈ, ਠੀਕ ਹੈ। ਨਹੀਂ, ਬਹੁਤ ਸੋਹਣਾ ਕੰਮ ਕੀਤਾ। ਹੋਰ ਵੀ ਆਪਣੇ ਸੱਜਣਾ ਮਿੱਤਰਾਂ ਨੂੰ ਦੱਸਾਂਗੇ ਵੀ ਇੱਥੋਂ ਹੀ ਆਪਣੇ ਜਿਹੜੇ ਸੀਟ ਕਵਰ ਨੇ ਵਧੀਆ ਅਹ, ਤਿਆਰ ਕਰਦੇ ਨੇ ਭਾਜੀ ਹੁਣੀ, ਇਹਨਾਂ ਕੋਲ ਬਣਵਾ ਲਓ।
ਠੀਕ ਹੈ, ਧੰਨਵਾਦ ਜੀ। ਠੀਕ ਹੈ,
ਹਾਂਜੀ ਹਾਂ, ਬਹੁਤ ਵਧੀਆ ਜੀ, ਮਿਹਰਬਾਨੀ ਤੁਹਾਡੀ।
ਧੰਨਵਾਦ ਭਾਈ।
ਓਕੇ। ਆਹ ਖੁੱਲੀ ਜੇ ਗੱਡੀ ਤੇ ਵੇਖਿਓ ਭਲਾ ਕਲਰ ਠੀਕ ਹੈ।
ਕਲਰ ਤਾਂ ਬਹੁਤ ਸੋਹਣਾ ਆ, ਪਰ ਤੁਹਾਡੀ ਤਾਂ ਸਲਾਹ ਬਣੀ ਸੀ ਬਲੈਕ ਕਲਰ ਲਾਉਣ ਦੀ।
ਉਹ ਬਲੈਕ ਨਾਲੋਂ ਮੈਨੂੰ ਇਹ ਵਧੀਆ ਲੱਗੇ, ਲਾਈਟ ਕਲਰ ਆ ਤੇ ਸੋਹਣਾ ਲੱਗਾ।
ਇਹ ਸੋਹਣਾ ਤੁਸੀਂ ਵਧੀਆ ਕੀਤਾ, ਪਤਾ ਕਿਉਂ? ਆ ਵੇਖੋ, ਇਹ ਨਾਲ ਮੈਚ ਹੋਣ ਡਿਆ ਨਾ। ਬਲੈਕ ਥੋੜਾ ਜਿਹਾ ਸੋ ਅਲੱਗ ਜਿਹਾ ਲੱਗਣਾ ਸੀ ਹਨਾ। ਇਹ ਸੋ ਸੋਹਣਾ ਲੱਗਾ ਮੈਨੂੰ ਜ਼ਿਆਦਾ ਬਲੈਕ ਨਾਲੋਂ ਵੀ। ਨਾਲੇ ਆ ਵੇਖੋ, ਵਿੱਚ ਬਲੈਕ ਹੈ ਹੀ ਆ ਹਨਾ।
ਹਾਂ ਹਾਂ, ਜ਼ਿਆਦਾ ਲਾਈਟ ਕਲਰ ਜਿਹਾ ਸੋਹਣਾ ਲੱਗਦਾ ਵਾ, ਮੈਂ ਤਾਂ ਕਰਕੇ ਉਹ ਨਹੀਂ।
ਹਮ। ਜੱਚਦਾ ਵੀ ਜ਼ਿਆਦਾ ਇਹੋ ਹੀ ਆ ਕਲਰ,
ਹੂੰ,
ਲਾਈਟ ਕਲਰ ਜ਼ਿਆਦਾ ਜੱਚਦੇ ਸਗੋਂ। ਸੋਹਣੀ ਸਾਰਾ ਹੋ ਗਿਆ ਓਕੇ।
ਠੀਕ ਨੇ। ਆ ਪਿੱਛੇ ਵੀ ਵਧੀਆ ਬਣਾਈਆਂ ਸੀਟਾਂ ਤੇ, ਆ ਵੇਖੋ।
ਹਾਂਜੀ ਹਾਂਜੀ, ਬਹੁਤ ਸੋਹਣੀਆਂ ਲੱਗਣੀਆਂ।